ਆਪਣੇ ਇਸ ਚੈਨਲ ਵਿੱਚ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ Mandi Gobindgarh ਤੋਂ। ਇਹ ਉਹ ਸਥਾਨ ਹੈ ਜਿੱਥੇ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜਦੋਂ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੀ ਕੈਦ ਚੋਂ ਛੁਡਾ ਕੇ ਲੈ ਕੇ ਆਏ ਸੀਗੇ, ਤਾਂ ਇਸ ਸਥਾਨ ਤੇ ਉਹ ਚਾਲੀ ਦਿਨ ਤੱਕ ਰੁਕੇ ਸੀ ਤੇ ਇਸ ਸਥਾਨ ਨੂੰ ਵਰ ਵੀ ਦੇ ਕੇ ਗਏ ਸੀਗੇ ਕਿ ਕਿਸੇ ਸਮੇਂ ਬਹੁਤ ਵੱਡੀ ਲੋਹੇ ਦੀ ਨਗਰੀ ਹੋਇਆ ਕਰੇਗੀ। ਉਹ ਕੀ ਇਤਿਹਾਸ ਸੀਗਾ, ਉਹ ਆਪਾਂ ਸਾਰੀ ਵੀਡੀਓ ਦੇ ਵਿੱਚ ਚੱਲਦੀ ਵੀਡੀਓ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ ਤੇ ਤੁਸੀਂ ਚੈਨਲ ਤੇ ਬਣੇ ਰਿਹਾ ਕਰੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਵੀਰ ਭਾਈ ਚੈਨਲ ਤੇ ਨਵੇਂ ਨੇ ਉਹ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਪਣੇ ਕੋਲ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਹੋਰ ਵੀ ਬਹੁਤ ਸਾਰੇ ਵੀਡੀਓ ਪਈਆਂ ਨੇ ਚੈਨਲ ਤੇ, ਤੇ ਪਲੇਲਿਸਟ ਦਾ ਨਾਮ ਹੈ ਇਤਿਹਾਸਕ ਸਥਾਨ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਤੇ ਬਸ ਫਿਰ ਹੁਣ ਆਪਾਂ ਚੱਲਦੇ ਹਾਂ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ Mandi Gobindgarh ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਦੇ।
ਜਦੋਂ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਜਾਂਦੇ ਹਾਂ ਤਾਂ ਰਾਸਤੇ ਵਿੱਚ ਇਹ ਫਾਟਕ ਪੈਂਦੇ ਆ Mandi Gobindgarh ਵਾਲੇ, ਤੇ ਇਹ ਫਾਟਕਾਂ ਨੂੰ ਪਾਰ ਕਰਕੇ ਲਗਭਗ ਢਾਈ ਸੌ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਬਣਿਆ ਜੀ ਗੁਰਦੁਆਰਾ ਸਾਹਿਬ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਤੇ ਇਹ ਛੋਟੀ ਜਿਹੀ ਗਲੀ ਹੈ, ਇਹ ਸਾਹਮਣੇ ਬਣਿਆ ਹੋਇਆ ਦਰਬਾਰ ਸਾਹਿਬ ਦਾ ਗੇਟ, ਤੇ ਇਹ ਜਿਹੜਾ ਰਸਤਾ ਕੋਟਲਾ ਪਿੰਡ ਵੱਲ ਨੂੰ ਚਲਿਆ ਜਾਂਦਾ ਉਸ ਰਸਤੇ ਉੱਪਰ ਬਣਿਆ ਜੀ ਗੁਰਦੁਆਰਾ ਸਾਹਿਬ। ਤੇ ਇਹ ਗੇ- ਸਾਹਮਣੇ ਆ ਗਿਆ ਮੇਨ ਗੇਟ, ਤੇ ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਵੀ ਗੇਟ ਹੈਗਾ, ਤੇ ਜਿਹੜਾ ਰਸਤਾ ਕੋਟਲੇ ਵੱਲ ਨੂੰ ਜਾਂਦਾ ਉਸ ਪਿੰਡ ਵਾਲੇ ਰਸਤੇ ਤੇ ਉਧਰ ਵੀ ਇੱਕ ਇਹਦਾ ਗੇਟ ਹੈਗਾ, ਉਹ ਵੀ ਆਪਾਂ ਤੁਹਾਨੂੰ ਚੱਲ ਕੇ ਉਧਰ ਦਿਖਾਵਾਂਗੇ। ਤੇ ਆਪਾਂ ਇੱਧਰੋਂ ਐਂਟਰ ਕਰ ਰਹੇ ਹਾਂ ਜੀ। ਜੇ ਤੁਸੀਂ ਸਕੂਟਰ ਮੋਟਰਸਾਈਕਲ ਲੈ ਕੇ ਆਉਣਾ ਤਾਂ ਉਹ ਦੂਸਰੇ ਪਾਸੇ ਦੀ ਆ ਸਕਦੇ ਉੱਧਰ ਨੂੰ ਘੁਮਾ ਕੇ, ਠੀਕ ਹੈ ਜੀ। ਤੇ ਇੱਕ ਮਿੰਟ ਆ ਦੇਖੀ ਯਾਰ, ਫੋਨ ਵੱਜ ਰਿਹਾ ਕਿਹਦਾ। ਸੋ ਚੱਲਦੇ ਹਾਂ ਆਪਾਂ ਅੰਦਰ, ਇਹਦੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ, ਠੀਕ ਹੈ ਜੀ। ਆ ਫੋਨ ਫੜਿਆ ਜੀ। ਤੇ ਪਹੁੰਚ ਗਏ ਜੀ ਆਪਾਂ ਦਰਬਾਰ ਸਾਹਿਬ ਦੇ ਅੰਦਰ। ਇੱਧਰੋਂ ਆਪਾਂ ਐਂਟਰ ਹੋਏ ਹਾਂ ਇਸ ਗੇਟ ਤੋਂ, ਤੇ ਇਹ ਕੁਛ ਤੇ ਕਾਰਾਂ ਵਗੈਰਾ ਖੜੀਆਂ ਨੇ, ਇੱਧਰਲੇ ਪਾਸੇ ਦਰਬਾਰ ਸਾਹਿਬ, ਠੀਕ ਹੈ ਜੀ। ਤੇ ਇਸ ਦੇ ਨਾਲ ਹੀ ਇੱਧਰ ਸਾਹਮਣੇ ਨਵਾਂ ਦਰਬਾਰ ਸਾਹਿਬ ਤਿਆਰ ਹੋ ਰਿਹਾ ਜੀ, ਠੀਕ ਹੈ ਜੀ। ਤੇ ਇੱਧਰਲੇ ਪਾਸੇ ਸੱਜੇ ਪਾਸੇ ਆਪਣੇ ਬਣਿਆ ਹੋਇਆ ਜੀ ਜੋੜਾ ਘਰ, ਇਹ ਵੀ ਆਪਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਨੇੜੇ ਚੱਲ ਕੇ। ਇਹ ਬਣਿਆ ਹੋਇਆ ਜੀ ਇੱਧਰ ਜੋੜਾ ਘਰ, ਠੀਕ ਹੈ ਜੀ। ਤੇ ਚੱਲਦੇ ਹਾਂ ਆਪਾਂ ਅੰਦਰ, ਪਹਿਲਾਂ ਦਰਸ਼ਨ ਦੀਦਾਰ ਕਰਦੇ ਹਾਂ, ਫਿਰ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ। ਉਹ ਸਾਹਮਣੇ ਦਰਬਾਰ ਸਾਹਿਬ ਨਵਾਂ ਤਿਆਰ ਹੋ ਰਿਹਾ।
ਤੇ ਇਹ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਲਿਖਿਆ ਹੋਇਆ ਜੀ। ਠੀਕ ਹੈ ਜੀ, ਇਹ ਮੈਂ ਵੀਡੀਓ ਇੱਕ ਵਾਰੀ ਬਣਾ ਦੇਣਾ, ਤੁਸੀਂ ਵੀਡੀਓ ਪੌਜ਼ ਕਰਕੇ ਇਤਿਹਾਸ ਪੜ੍ਹ ਵੀ ਲਿਓ ਤੇ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਵੀ ਕਰਦੇ ਹਾਂ। ਪਹਿਲਾਂ ਆਪਾਂ ਅੰਦਰ ਚੱਲਾਂਗੇ, ਅੰਦਰ ਚੱਲ ਕੇ ਪਹਿਲਾਂ ਦਰਸ਼ਨ ਦੀਦਾਰੇ ਕਰ ਲਈਏ ਇੱਕ ਵਾਰੀ। ਅੰਦਰੋਂ ਵੀ ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ ਵੀ, ਤੇ ਬਾਕੀ ਤੁਹਾਡੇ ਨਾਲ ਆਪਾਂ ਇਤਿਹਾਸ ਦੀ ਸਾਂਝ ਪਾ ਲਾਂਗੇ। ਠੀਕ ਹੈ ਜੀ, ਚੱਲਦੇ ਹਾਂ ਆਪਾਂ ਅੰਦਰ। ਇਹ ਸਾਹਮਣੇ ਦਰਬਾਰ ਸਾਹਿਬ ਦਾ ਗੇਟ ਆ ਤੇ ਇਹਦੇ ਨਾਲ ਹੀ ਇੱਕ ਇੱਧਰਲੇ ਪਾਸੇ ਆ ਜਿਹੜਾ ਨਵਾਂ ਦਰਬਾਰ ਸਾਹਿਬ ਬਣ ਰਿਹਾ, ਉਹਦਾ ਮਾਡਲ ਰੱਖਿਆ ਹੋਇਆ ਜੀ।
ਇਹ ਵਾਲਾ ਗੁਰਦੁਆਰਾ ਉੱਧਰ ਬਣਾ ਰਹੇ ਨੇ।
ਇੱਦਾਂ ਦਾ ਦਰਬਾਰ ਸਾਹਿਬ ਬਣੂਗਾ ਹੁਣ ਨਵਾਂ ਸਾਰਾ। ਵਾਹਿਗੁਰੂ ਜੀ। ਇਹ ਚੱਲਦੇ ਹਾਂ, ਦਰਬਾਰ ਸਾਹਿਬ ਥੋੜ੍ਹਾ ਜਿਹਾ ਉੱਚਾ ਬਣਿਆ ਹੋਇਆ ਤੇ ਚੱਲ ਕੇ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਹਾਂ, ਬਹੁਤ ਸੋਹਣਾ ਬਣਿਆ ਹੋਇਆ ਦਰਬਾਰ ਸਾਹਿਬ ਆ। ਵਾਹ, ਇਹ ਕਰੋ ਜੀ ਦਰਸ਼ਨ। ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਆ ਗਏ ਹਾਂ ਜੀ। ਬਹੁਤ ਖੁੱਲ੍ਹਾ ਡੁੱਲਾ, ਬਹੁਤ ਸੋਹਣਾ ਦਰਬਾਰ ਸਾਹਿਬ ਆ। ਠੀਕ ਹੈ ਜੀ, ਤੇ ਆ ਇੱਧਰਲੇ ਪਾਸੇ ਹੁਕਮਨਾਮਾ ਸਾਹਿਬ ਲਿਖਿਆ ਹੋਇਆ ਜੀ। ਲਾਈਟ ਪੈਂਦੀ ਆ, ਨਹੀਂ ਪੜ੍ਹਿਆ ਜਾਣਾ ਸ਼ਾਇਦ। ਥੋੜ੍ਹਾ ਜਿਹਾ ਨੇੜੇ ਚੱਲ ਕੇ ਦਿਖਾਉਂਦੇ ਜੀ, ਦਰਸ਼ਨ ਦੀਦਾਰੇ ਕਰੋ ਜੀ, ਤੇ ਮੈਂ ਥੋੜ੍ਹੀ ਦੇਰ ਚੁੱਪ ਰਹੂੰਗਾ ਜੀ।
ਇੱਧਰਲੇ ਪਾਸੇ ਕੁਝ ਸ਼ਾਸਤਰ ਰੱਖੇ ਹੋਏ ਨੇ ਜੀ ਤੇ ਸਾਹਮਣੇ ਪਾਲਕੀ ਸਾਹਿਬ ਸ਼ੁਰੂ ਨੇ। ਤੇ ਦਸਮ ਪਿਤਾ ਜੀ ਵੱਲੋਂ ਨੰਦੇੜ ਵਿਖੇ ਕੀਤੇ ਗਏ ਹੁਕਮ ਨੇ ਜੀ, ਆਹ ਸਾਰੇ ਲਿਖੇ ਹੋਏ ਨੇ ਜੀ। ਇਹ ਵੀ ਅੰਦਰ ਇੱਕ ਤਸਵੀਰ ਲੱਗੀ ਹੋਈ ਆ। ਇਹ ਆ ਗਿਆ ਜੀ ਦੂਸਰੇ ਪਾਸੇ ਵਾਲਾ ਗੇਟ, ਜਿੱਥੋਂ ਕਿ ਤੁਸੀਂ ਆਪਣਾ ਸਕੂਟਰ, ਮੋਟਰਸਾਈਕਲ, ਕਾਰ ਜਾਂ ਕੋਈ ਵੀ ਤੁਹਾਡੇ ਕੋਲ ਵਹੀਕਲ ਹੈ, ਇੱਥੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਤੱਕ ਲਿਜਾ ਸਕਦੇ ਹੋ। ਠੀਕ ਹੈ ਜੀ। ਇਹ ਜਿਹੜਾ ਗੇਟ ਹੈ ਇਹ ਦੂਸਰੇ ਪਾਸੇ ਬਣਿਆ, ਜਿਹੜਾ ਕਿ ਰਸਤਾ ਅੱਗੇ ਕੋਟਲੇ ਪਿੰਡ ਵੱਲ ਨੂੰ ਚਲੇ ਜਾਂਦਾ। ਠੀਕ ਹੈ ਜੀ। ਦੱਸਿਆ ਜਾਂਦਾ ਹੈ ਕਿ ਜਦੋਂ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਕੈਦੀਆਂ ਨੂੰ ਰਿਹਾ ਕਰਵਾਉਣ ਤੋਂ ਬਾਅਦ ਇਸ ਪਾਸੇ ਵੱਲ ਆਏ ਸੀ, ਤਾਂ ਉਹ ਇਸ ਸਥਾਨ 'ਤੇ ਚਾਲੀ ਦਿਨ ਤੱਕ ਰੁਕੇ ਸੀ ਤੇ ਇਸ ਜਗ੍ਹਾ 'ਤੇ ਉਹਨਾਂ ਨੇ ਬਹੁਤ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਸੀ। ਤੇ ਇਸੇ ਸਥਾਨ 'ਤੇ ਦੱਸਿਆ ਜਾਂਦਾ ਹੈ ਕਿ ਇੱਕ ਜਾਨਕੀ ਦਾਸ ਨਾਂ ਦਾ ਲੁਹਾਰ ਰਹਿੰਦਾ ਸੀ, ਜਿਹਨੇ ਕਿ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਕੁਝ ਹਥਿਆਰ ਬਣਾ ਕੇ ਦਿੱਤੇ ਸੀਗੇ ਤੇ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਉਹ ਹਥਿਆਰ ਪਸੰਦ ਆਏ ਸੀ ਤੇ ਉਹਨਾਂ ਨੇ ਹੋਰ ਹਥਿਆਰ ਬਣਾਉਣ ਦੀ ਮੰਗ ਕੀਤੀ ਸੀ। ਫਿਰ ਜਾਨਕੀ ਦਾਸ ਜੀ ਨੇ ਕਿਹਾ ਸੀਗਾ ਕਿ ਸਾਡੇ ਕੋਲ ਕਾਰੀਗਰ ਤਾਂ ਬਹੁਤ ਵਧੀਆ ਹੈਗੇ ਆ, ਪਰ ਇੱਥੇ ਲੋਹੇ ਦੀ ਬਹੁਤ ਘਾਟ ਆ। ਫਿਰ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਉਸ ਸਮੇਂ ਵਰ ਦਿੱਤਾ ਸੀ ਕਿ ਇੱਥੇ ਕਦੇ ਵੀ ਲੋਹੇ ਦੀ ਘਾਟ ਨਹੀਂ ਹੋਊਗੀ, ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਲੋਹੇ ਦੀ ਨਗਰੀ ਬਣੂਗੀ ਤੇ ਇੱਥੇ ਦੂਰੋਂ ਦੂਰੋਂ ਲੋਕ ਆ ਕੇ ਲੋਹੇ ਦਾ ਵਪਾਰ ਕਰਨਗੇ। ਗੁਰੂ ਸਾਹਿਬ ਦੇ ਇਹਨਾਂ ਬਚਨਾਂ ਦੇ ਮੁਤਾਬਕ ਅੱਜ Mandi Gobindgarh ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਨਗਰੀ ਮੰਨੀ ਜਾਂਦੀ ਹੈ ਜੀ। ਗੁਰੂ ਜੀ ਨੇ ਜਾਨਕੀ ਦਾਸ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਕੋਈ ਵਰ ਮੰਗਣ ਲਈ ਕਿਹਾ ਸੀ, ਤਾਂ ਜਾਨਕੀ ਦਾਸ ਜੀ ਨੇ ਕਿਹਾ ਕਿ ਮੇਰੇ ਮਾਤਾ ਜੀ ਦੀ ਅੱਖਾਂ ਦੀ ਨਿਗਾਹ ਬਚਪਨ ਤੋਂ ਨਹੀਂ ਹੈ, ਜੇ ਤੁਸੀਂ ਕੋਈ ਕਿਰਪਾ ਕਰ ਦੇਵੋ। ਤਾਂ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਕਿਹਾ ਸੀ ਢਾਬ ਵੱਲ ਇਸ਼ਾਰਾ ਕਰਕੇ ਕਿ ਅਸੀਂ ਇਹਦੇ- ਇਸ ਦੇ ਵਿੱਚ ਇਸ਼ਨਾਨ ਕਰਨ ਲੱਗੇ ਹਾਂ ਤੇ ਸਾਡੇ ਇਸ਼ਨਾਨ ਕਰਨ ਉਪਰੰਤ ਤੁਸੀਂ ਆਪਣੇ ਮਾਤਾ ਨੂੰ ਜੀ ਨੂੰ ਵੀ ਕਹਿਣਾ ਵੀ ਉਹ ਵੀ ਇਸ ਢਾਬ ਦੇ ਇਸ਼ਨਾਨ ਕਰਨਗੇ ਤਾਂ ਕਿਰਪਾ ਹੋਵੇਗੀ। ਦੱਸਿਆ ਜਾਂਦਾ ਹੈ ਕਿ ਜਦੋਂ ਵੀ ਜਾਨਕੀ ਦਾਸ ਜੀ ਮਾਤਾ ਜੀ ਨੇ ਇਸ ਢਾਬ 'ਤੇ ਇਸ਼ਨਾਨ ਕੀਤਾ ਤਾਂ ਉਹਨਾਂ ਦੀ ਅੱਖਾਂ ਦੀ ਨਿਗਾਹ ਵਾਪਸ ਆ ਗਈ ਸੀ। ਇਹ ਸਾਹਮਣੇ ਉਹ ਪੁਰਾਣੀ ਜਗ੍ਹਾ ਜੀ, ਜਿਹਨੂੰ ਕਿ ਹੁਣ ਅਮੈਂਡਮੈਂਟ ਕਰਕੇ ਨਵੀਂ ਬਣਾਇਆ ਜਾ ਰਿਹਾ। ਕਰੋ ਜੀ ਦਰਸ਼ਨ।
ਤੇ ਇੱਧਰ ਸਾਹਮਣੇ ਇੱਕ ਪੁਰਾਤਨ ਬੇਰੀ ਹੈ ਜੀ ਉਸ ਸਮੇਂ ਦੀ, ਤੇ ਇੱਥੇ ਕੁਝ ਬੇਨਤੀਆਂ ਵੀ ਲਿਖੀਆਂ ਹੋਈਆਂ ਨੇ। ਜ਼ਰੂਰੀ ਬੇਨਤੀਆਂ। ਗੁਰੂ ਜੀ ਦੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਰ ਸਾਹਿਬ ਵਿੱਚ ਜ਼ਿਆਦਾ ਪਾਣੀ ਨਾ ਪਾਇਆ ਜਾਵੇ ਜੀ, ਨਾ ਹੀ ਕੋਈ ਇਸ ਵਿੱਚ ਕੋਈ ਅਜਿਹੀ ਚੀਜ਼ ਸੁੱਟੀ ਜਾਵੇ ਜਿਸ ਨਾਲ ਬੇਰੀ ਸਾਹਿਬ ਨੂੰ ਕੋਈ ਨੁਕਸਾਨ ਹੋਵੇ। ਸੋ ਸੋ ਇਹ ਸੀ ਬਾਈ ਗੁਰਦੁਆਰਾ ਸਾਹਿਬ ਦਾ ਇਤਿਹਾਸ Mandi Gobindgarh ਤੋਂ, ਜਿਹੜਾ ਆਪਾਂ ਅੱਜ ਤੁਹਾਡੇ ਨਾਲ ਸਾਂਝਾ ਕੀਤਾ। ਤੇ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹੁਣ ਆਪਾਂ ਛੇਤੀ ਹੀ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਹੁਣ ਸਾਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।